ਸਤਿ ਸ੍ਰੀ ਅਕਾਲ ਵੀ ਸਾਰੇ ਵੀਰਾਂ ਨੂੰ। ਠੰਡ ਬਈ ਬਹੁਤ ਜ਼ਿਆਦਾ, ਅੱਜ ਆਸ ਹੈ ਵੀ ਧੁੱਪ ਨਿਕਲੂਗੀ। ਹੌਲੀ ਹੌਲੀ ਜਾ ਰਹੇ ਹਾਂ ਆਪਾਂ ਪੌੜੀਆਂ ਚੜ੍ਹ ਕੇ। ਦੇਖੀਏ ਭਾਊ ਨੂੰ ਕਿਆ ਕਰ ਰਿਹਾ। ਕਿੱਧਰ ਗਿਆ ਭਾਊ ਸਿੰਘ? ਸਾਜਰੇ ਹੀ ਗਾਣੇ ਲਾ ਲੈਂਦੇ ਆ ਸਾਲਿਓ, ਰੱਬ ਦਾ ਨਾਮ ਲੈ ਲਿਆ ਕਰੋ।
ਰੱਬ ਦਾ ਨਾਮ ਹੀ ਚੱਲਦਾ ਤਾ ਜੀ।
ਅੱਛਾ, ਇੱਕ ਆਹ ਪੌੜੀ ਨੂੰ ਆਪਾਂ ਗਰਿੱਲ ਲਵਾਉਣੀ ਹੈ ਇਹਨੂੰ। ਇਧਰੋਂ ਡਰ ਬਹੁਤ ਲੱਗਦਾ ਯਾਰ, ਦੇਖੋ ਲੈ। ਦਿਨ ਅੱਜ ਪੰਜਵਾਂ ਆ। ਭਾਊ ਦੀ ਕੋਟੀ ਦਾ ਇੰਨਾ ਖੌਫ ਹੈ ਨਾ, ਕੋਈ ਬਹਿ ਵੀ ਨਹੀਂ ਸਕਦਾ ਹੁਣ ਇਹਦੇ ਪਰ। ਸੈਨੀਟਾਈਜ਼ਰ ਕਰਨੀ ਪਊ ਭਾਊ ਓਏ। ਉਹ ਕੱਪੜੇ ਬਦਲ ਲੈ, ਪਰ ਨਹਾਤਾ ਤਾਂ ਨਹੀਂ ਹੈ?
ਨਹਾਤਾ। ਨਹਾਤਾ।
ਦੇਖ ਲਾ, ਤੇਰਾ ਟੈਸਟ ਕਰਾ ਕੇ ਲਿਆਉਣਾ ਸਾਲੇ ਅੱਜ।
ਨਾ ਨਾ, ਰੋਜ਼
ਉਹ ਬਾਲੇ ਕਿੱਥੇ ਲਿਆਇਆ ਤੂੰ?
ਬਾਲੇ ਆਉਣੇ ਵਾਲੇ।
ਨਾਲੇ ਕਹਿੰਦਾ ਬਾਲੇ ਤਾਂ ਲੈ ਆਇਆ ਮੈਂ। ਆ ਦੋ ਰਹਿਣੇ ਬਸ।
ਆ ਚਾਰ ਵਾਲੇ ਤੇ ਵਿੱਚ ਤੜਕੇ ਤੜਕੇ ਆਏ।
ਆਹਾ।
ਹਾਂ।
ਚਾਰ ਇਹ ਚ ਪਾ ਦੇ ਹਨਾ।
ਹਾਂ।
ਚੱਲ ਕੋਈ ਨਹੀਂ, ਕਰਦੇ ਕਰਦੇ, ਕੋਈ ਨਹੀਂ ਦੇਖਦਾ ਤੈਨੂੰ। ਹੈਂ, ਬਣ ਗਿਆ, ਬਣ ਗਿਆ ਮਿਸਤਰੀ ਤੂੰ। ਹਾਂ, ਮਿਸਤਰੀ ਪ੍ਰੋ ਬਣ ਗਿਆ ਇਹ, ਮਿਸਤਰੀ ਪ੍ਰੋ ਮੈਕਸ ਉਹ ਹੈ। ਹੈਂ? ਇਹ ਥੱਲੜਲਾ ਮਾਡਲ ਹੈ। ਚੱਕ ਦੇ, ਚੱਕ ਦੇ। ਇਹ ਕਹਿੰਦਾ ਗਾਣੇ ਤੁਸੀਂ ਬਹੁਤ ਚੱਕਵੇਂ ਲਾਉਂਦੇ ਆ ਸਾਲੇ, ਸਾਜਰੇ ਹੀ ਮਾਰ ਦੂੰ, ਚੱਕ ਦੂੰ, ਕੱਟ ਦੂੰ, ਉਹ ਗਾਣੇ ਲਾ ਲੈਂਦੇ ਆ। ਤੇ ਆਪਣਾ ਬਾਲਿਆਂ ਵਾਲਾ ਕੰਮ ਹਲੇ ਅੱਧ ਵਿਚਾਲੇ ਆ ਬਾਈ, ਦੇਖਦੇ ਕਿੱਧਰੋਂ ਚੱਕਣੇ ਆ। ਭਾਊ ਸਿੰਘ ਅੱਜ ਫੇਰ ਬਾਲੇ ਚੋਰੀ ਕਰਨ ਚਲੇ ਗਿਆ, ਉਹ ਦੇਖੋ। ਇਹ ਨਹੀਂ ਸਾਲਾ ਟਲਦਾ ਹੈ। ਇੱਕ ਖੁੱਡੇ ਦੀ ਤਾਂ ਹੋ ਗਈ ਲਪਾਈ ਡਨ, ਬਸ ਬਾਅਦ ਚੋਂ ਦਿਖਾਉਣਾ ਤੁਹਾਨੂੰ। ਜਿਹੜੇ ਬਾਲੇ ਦੋ ਘਟੇ ਤੇ ਉਹ ਪੂਰੇ ਕਰ ਲਈਏ ਪਹਿਲਾਂ। ਨਹੀਂ ਰਹਿ, ਉਹ ਰਹਿਣ ਦੇ, ਫੱਟੀ ਟੁੱਟ ਨਾ ਜਾਵੇ। ਓਏ ਟੁੱਟ ਗਈ ਸਾਲਿਆ। ਆ ਖੂੰਜਾ ਹੀ ਫਿਰ। ਰੱਖ ਦੇ, ਰਹਿਣ ਦੇ, ਰੱਖ ਦੇ। ਉਹ ਥੱਲੇ ਰੱਖੀ ਜਾ ਨਾਲ ਦੀ ਨਾਲ ਉਧਰ। ਇੱਕ ਅੱਧੇ ਦੀ ਲੋੜ ਆ ਬਸ। ਚਲੋ ਬਈ ਦੇਖੀਏ ਪਹਿਲਾਂ ਤਾਂ। ਲਓ ਜੀ, ਭਾਊ ਚੱਕ ਲਿਆ ਦੋ ਬਾਲੇ, ਸਪਲਾਈ ਕਰ ਰਿਹਾ ਭਾਊ। ਸਾਲਿਆ ਤੇਰੇ ਜੁੱਤੀਆਂ ਮਾਰਨੀਆਂ ਮਾਨ ਨੇ। ਦੇਖੀ, ਬਸ ਠੀਕ ਹੈ, ਹੈਵੀ ਹੈ, ਓਕੇ ਹੈ। ਚਾਹ ਫੜ ਲਈ ਹੁਣ ਤਾਂ। ਉਹ ਛਤਰੀ ਖੜੀ ਕਰੀ ਆ, ਫਿਰ ਬੱਚੇ ਡਾਲਾਂਗੇ। ਛਤਰੀ ਖੜੀ ਕਰਕੇ ਚਾਹ ਫੜ ਲਿਆ ਤੂੰ। ਆਹ ਬਹੁਤ ਤਕੜੀ ਆ ਓਏ। ਲਓ ਬਈ, ਓਕੇ ਆ, ਹੁਣ ਚੱਲਦੇ ਆ ਆਪਾਂ ਉੱਪਰ ਨੂੰ। ਬਾਲਿਆਂ ਦਾ ਕੰਮ ਹੋਇਆ ਕੰਪਲੀਟ ਆਪਣਾ, ਠੀਕ ਆ।
ਕਾਹਨੂੰ ਪਾਣੀ ਫਿਰ ਫਿਰ ਕੋਲ ਨੂੰ ਜਾਈ ਜਾਣਾ ਉਹਦੇ।
ਪਾ ਵੀ ਭਾਊ ਚਾਹ। ਭਾਊ ਦੀ ਚਾਹ ਪਾਈ ਵੀ ਨਸ਼ਾ ਬਹੁਤ ਚੜੂਗਾ, ਹੱਥ ਦੇਖ ਲੈ ਇਹਦੇ। ਮੈਲੋ ਮੈਲ ਹੋਇਆ ਪਿਆ ਕੰਮ। ਉਹ ਮੈਂ ਕੰਨ ਤੇ ਵੀ ਸੀਮਿੰਟ, ਕੰਨ 'ਚ ਵੀ ਸੀਮਿੰਟ, ਦੇਖ ਲੈ। ਭਾਊ, ਇਹੋ ਜਿਹਾ ਕਾਹਤੇ ਆ ਤੂੰ?
ਭਰੇ ਨੇ।
ਹੈ ਓਏ, ਇਹੋ ਜਿਹਾ ਕਾਹਤੇ ਆ ਤੂੰ? ਹੁਣੇ ਹੋਇਆ ਕਿ ਪਹਿਲਾਂ ਤੋਂ ਹੀ ਆ?
ਕਿਵੇਂ?
ਇਹੋ ਜਿਹਾ।
ਕੰਮ ਹੋ ਜਾਂਦਾ।
ਭਾਊ ਕਹਿੰਦਾ ਉਹਦੀ ਤਾਰ ਛੋਟੀ ਐ। ਹੈਂ?
ਹੀਟਰ ਦੀ।
ਹੀਟਰ ਦੀ ਆ ਉਹ, ਹੀਟਰ ਦੀ ਉਹ। ਚਿੱਤੜਾਂ 'ਚ ਲਾ ਲਈਂ ਪਲੱਗ, ਠੀਕ ਐ?
ਆ ਲੈ ਓਏ।
ਹੈਂ?
ਤਾਰੂ।
ਤਾਰੂ ਕਿਆ ਕਰੂਗਾ?
ਲਾ ਲੂ।
ਮੇਰੇ ਚ ਕਰੰਟ ਘੱਟ ਆ, ਤੇਰੇ ਚ ਵੱਧ ਆ।
ਤੇਰੇ ਚ ਵੱਧ ਆ। ਚਿੱਤੜਾਂ 'ਚ ਤਾਰ ਲਾ ਦਾਂਗੇ ਤੇਰੇ ਇੱਥੇ ਹੀਟਰ ਨਾਲ, ਐ ਸਾਰਾ ਹੀ ਨਾਲੇ ਸੁੱਕ ਜੂਗਾ ਮਰਾ ਓਏ। ਠੀਕ ਆ? ਹੋ।
ਨਾ, ਬਸ, ਬਸ, ਬਸ।
ਹਾਸੇ ਮਖੌਲ ਆ ਭਾਊ ਨਾਲ। ਆ ਜਾ ਰਹੇ ਆ ਜੀ ਹੁਣ ਗਰਾਊਂਡ 'ਚ। ਸੁੱਖਾ ਕਹਿੰਦਾ ਕ੍ਰਿਕਟ ਖੇਲਣੀ ਐ। ਇਹੋ ਜਿਹੀ ਠੰਡ 'ਚ ਕ੍ਰਿਕਟ, ਹੱਥ ਮੂੰਹ ਭੰਨ ਫੁੱਟ ਜੂਗਾ। ਤੇ ਚਲੋ ਜਾ ਕੇ ਦੇਖਦੇ ਆ। ਪਹੁੰਚ ਗਏ ਬਾਈ ਗਰਾਊਂਡ 'ਚ। ਲੈ, ਇੱਕ, ਦੋ, ਤਿੰਨ ਜਣੇ ਖੇਲਣ ਲੱਗੇ ਹੋਏ ਆ। ਚੌਕਾ, ਛੱਕਾ। ਓਏ, ਠੰਡ 'ਚ ਮੂੰਹ ਸਿਰ ਭਨਾਉਣਾ। ਆਹ ਸੁੱਖਾ ਖੜਾ, ਸੁੱਖਾ। ਸੁੱਖਾ ਰੌਂਡੀ, ਸੁੱਖਾ ਰੌਂਡੀ, ਸੁੱਖਾ ਰੌਂਡੀ ਪਿੱਟਣ ਲੱਗ ਗਿਆ ਓਏ। ਚੌਕੇ ਪਿੱਛੇ ਲੜ ਪਿਆ ਸੁੱਖਾ। ਹਾਂਜੀ, ਕ੍ਰਿਕਟ ਖੇਲ ਲਏ, ਪੰਜ ਚਾਰ ਲਾ ਲਏ ਮੈਚ। ਪਲੇਅਰ ਘੱਟ ਤੇ ਤਾਂ ਕਰਕੇ ਸੈੱਟ ਨਹੀਂ ਆਇਆ। ਚਲੋ ਕੋਈ ਨਹੀਂ, ਵਧੀਆ ਖੇਲ ਲਏ। ਫੇਰ ਵੀ ਮੈਂ ਕਹਿੰਦਾ ਖੇਲੇ ਹੋਣੇ 12-13 ਸਾਲ ਮਗਰੋਂ ਕ੍ਰਿਕਟ ਖੇਲੇ। ਲਾਕਡਾਊਨ 'ਚ ਖੇਲੇ ਤੇ ਪਰ ਔਕੜ ਨਹੀਂ, ਚੱਲ ਖੇਲੇ। ਲਾਕਡਾਊਨ 'ਚ ਟਾਈਮ ਪਾਸ ਜਿਹਾ ਖੇਲੇ ਤੇ ਹੁਣ ਡੇਲੀ ਖੇਲਿਆ ਕਰਾਂਗੇ ਥੋੜਾ ਜਿਹਾ ਟਾਈਮ। ਚੱਲਦੇ ਹਾਂ ਹੁਣ ਆਪਾਂ ਘਰ ਨੂੰ, ਮਿਸਤਰੀ ਦੇਖੀਏ ਕਿੰਨਾ ਕੰਮ ਆ ਖਿੱਚਤਾ। ਆਪਾਂ ਆ ਗਏ ਬਈ ਘਰ ਤੇ ਚੱਲੇ ਆ ਕਬੂਤਰਾਂ ਨੂੰ ਦਾਣਾ ਪਾਣੀ ਪਾਉਣ, ਗਰਮ ਪਾਣੀ। ਬੂਟ ਦੇਖੋ ਲੈ, ਖੇਲ ਕੇ ਗਰਾਊਂਡ 'ਚ, ਹੱਥ ਦੇਖੋ, ਐਨ ਵਾਲ ਦੇਖੋ, ਪੂਰਾ ਗੰਦ ਚੜ੍ਹਿਆ ਪਿਆ। ਓਹੋ ਭਾਊ, ਉਰੇ ਤਾਂ ਗਿੱਲਾ ਬਹੁਤ ਹੋ ਗਿਆ ਯਾਰ। ਹੈਂ? ਝਾੜੂ ਕਿ ਅੰਦਰੇ ਪਾ ਦਾਂ ਦਾਣੇ ਪਾਣੀ? ਅੰਦਰੇ ਪਾ ਦਿੰਦਾ ਹੈ ਨਾ। ਆ ਤਿੰਨ ਨੂੰ ਛੱਡ ਲੂੰਗਾ ਬਾਹਰ ਤਾਂ। ਚਲੋ ਬਾਈ, ਪਹਿਲਾਂ ਮੈਂ ਕਰਾਂ ਸੈਟਿੰਗ ਯਾਰ। ਆਹ ਦੇਖੋ, ਪੈਪ ਲਾਇਆ ਹੋਇਆ ਤਾਂ ਗਿੱਲਾ ਹੀ ਗਿੱਲਾ ਹੋ ਗਿਆ ਉਹ ਪੈਪ ਦਾ ਪ੍ਰੈਸ਼ਰ ਨਾਲ। ਸਾਰਾ ਕੰਮ ਕਰਤਾ ਬਾਈ ਖਤਮ। ਤੇ ਅੱਜ ਜੱਸੂ ਉਹਨਾਂ ਨੇ ਵੀ ਆ ਜਾਣਾ, ਪਰ ਨਹੀਂ ਰਹੀ ਹੋ ਜਾਣਾ। ਤੇ ਤੁਹਾਨੂੰ ਮੈਂ ਚੈੱਕ ਕਰਾ ਦਾਂ, ਇੱਕ ਮਿੰਟ। ਆ ਇਹਨਾਂ ਨੂੰ ਪਾਤੇ ਸਾਲਿਆਂ ਨੇ ਬਿੱਠ ਦੇਖੋ, ਲੈ ਸਾਲੇ ਗੰਦੇ। ਆ ਪਾਣੀ ਪਾਤਾ ਇਹਨਾਂ ਨੂੰ ਤੇ ਅੰਦਰਲਿਆਂ ਨੂੰ ਅੰਦਰੇ ਪਾਤਾ ਬਾਈ ਅੱਜ, ਕਿਉਂਕਿ ਆ ਫਰਸ਼ ਗਿੱਲਾ ਤਾ। ਬੱਚਾ ਦੇਖੋ, ਹਜੇ ਤੱਕ ਤਾਂ ਸੈੱਟ ਹੈ। ਤੁਹਾਨੂੰ ਦਿਖਾਉਣਾ ਮੈਂ, ਲਓ ਦੇਖੋ ਤਾਂ ਅੰਦਰ ਪਾਤੇ ਨਾ, ਦੋਏ ਟਰੇਆਂ ਰੱਖਤੀਆਂ ਤੇ ਪਾਣੀ ਪਾਤਾ ਇਹਦੇ 'ਚ ਗਰਮ ਪੂਰਾ। ਓਕੇ ਰਿਪੋਰਟ। ਹੁਣ ਚੁਗੀ ਜਾਣਗੇ ਆਪਣਾ ਇਹ। ਉਹ ਚੱਲ ਤੂੰ ਚੱਲ। ਗਰਮ ਪਾਣੀ ਪਾਤਾ, ਹੁਣ ਅੰਦਰ ਕਰਦੇ ਬੰਦ ਆਪਾਂ ਇਹ, ਠੀਕ ਹੈ। ਉਹਦੇ ਬਾਅਦ ਚਲੋ ਹੁਣ ਨਹਾਈਏ ਧੋਈਏ। ਚਾਹ ਆ ਗਈ ਬਈ ਗਰਮ ਗਰਮ ਗੁਲਾਬ ਜਾਮਣਾ ਤੇ ਬਰਫੀਆਂ ਠੰਡੀਆਂ, ਠੀਕ ਹੈ। ਹਾਂ, ਬਰਫੀਆਂ ਗਰਮ ਕਰ ਲੈ, ਖੋਆ ਬਣ ਜੂ ਇਹਨਾਂ ਦਾ ਤਾਂ। ਤੇ ਮਾਮਾ ਪਹੁੰਚ ਗਿਆ, ਤੁਹਾਨੂੰ ਦਰਸ਼ਨ ਕਰਾਉਣੇ ਆ। ਗੁਰਮੇਲ ਭੈਣੀ ਜੀ ਪਹੁੰਚ ਗਏ ਨੇ, ਸਟਾਰ ਕਬੂਤਰਬਾਜ਼।
ਪੁਰਾਣੇ ਸਮਿਆਂ 'ਚ ਜਿਨ੍ਹਾਂ ਨੇ ਅੱਤ ਕਰਵਾਈ ਆ, ਗੁਰਮੇਲ ਭੈਣੀ ਜੀ ਪਹੁੰਚ ਗਏ। ਹੈ ਵੀਰੇ, ਤੂੰ ਕਹਦੇ ਹਾਂ ਤਾਂ ਸਟਾਰ ਕਬੂਤਰਬਾਜ਼ ਆ ਇਹ। ਤੇ ਆਪਾਂ ਵੀ ਨਹਾ ਧੋ ਕੇ ਬਾਈ ਪਹੁੰਚ ਗਏ, ਨਹੀਂ ਤਾਂ ਸਾਲਾ ਭਾਊ ਨੇ ਲਾਗਾ ਲਾਤਾ ਤਾਂ ਮੈਨੂੰ ਵੀ, ਹੈਂ। 10-10 ਦਿਨ ਨਾ ਨਹਾਉਣੇ ਵਾਲਾ। ਚਲੋ ਹੁਣ ਚਾਹ ਪਾਣੀ ਪੀ ਕੇ ਫੇਰ ਲੱਗਦੇ ਆਂ ਆਪਾਂ ਉੱਧਰ। ਟਾਂਕਾ ਕਬੂਤਰ ਉਹ ਨਿਕਲਿਆ ਬੈਠਾ, ਉਹ ਦੇਖੋ। ਸਾਲਿਆ ਠੰਡ 'ਚ ਮਰੇਗਾ, ਬਹਿ ਜਾ, ਬਹਿ ਜਾ ਅੰਦਰ। ਹਾਂ, ਤੁਹਾਨੂੰ ਇੱਕ ਇੱਧਰਲਾ ਤਾਂ ਹੋ ਗਿਆ ਕੰਪਲੀਟ ਅੰਦਰੋਂ, ਐਨ ਓਕੇ ਰਿਪੋਰਟਾਂ ਨੇ, ਇਹ ਤੁਹਾਨੂੰ ਚੈੱਕ ਕਰਾ ਦਿੰਦਾ। ਤੇ ਤਾਂ ਮਾਮੇ ਓਕੇ ਆ ਨਾ ਰਿਪੋਰਟ? ਹੋ ਗਿਆ ਰੈਡੀ?
ਹਾਂ, ਠੀਕ ਆ, ਹੁਣ ਵਧੀਆ ਵਧੀਆ ਬਣ ਗਿਆ।
ਹਨਾ?
ਇਹ ਉਸ ਨਾਲ ਕਹਿ ਦੇਂਗਾ, ਹਲੇ ਸਾਫ਼ ਕਰ ਦੂਗਾ।
ਇਹ ਨਾਲੇ ਕਰ ਲੈਣੇ ਸਾਫ਼ ਆਪਾਂ। ਤੇ ਤੁਹਾਨੂੰ ਅੰਦਰੋਂ ਵੀ ਦਿਖਾਈ ਦਿੰਨੇ ਆ। ਆਹ ਮੈਂ ਫੋਨ ਤਾਂ ਫਲੈਸ਼ ਵਾਲੀ ਹੋਈ ਤੀ ਦੂਏ ਫੋਨ ਦੀ, ਦੇਖੋ ਤਾਂ ਠੀਕ ਆ। ਇੱਧਰੋਂ ਹੋ ਗਈ ਲਪਾਈ, ਲੈ ਵਿੱਚ ਨੂੰ ਮਾਮੇ ਦਾ ਮੁਖੜਾ ਦਿਖਦਾ। ਤੇ ਬਸ ਆਹ ਰਹਿ ਗਈ ਮੂਹਰੋਂ, ਬਾਕੀ ਸਾਰਾ ਕੰਪਲੀਟ ਆ ਮਾਮੇ।
ਹੋਰ।
ਠੀਕ ਹੈ ਨੀ? ਇਹ ਤਾਂ ਹੋਇਆ ਓਕੇ। ਤੇ ਇੱਧਰ ਇੱਕ ਕੰਧ ਸਾਹਮਣੇ ਵਾਲੀ ਹੋ ਗਈ, ਇੱਕ ਆਹ ਹੋ ਗਈ, ਇੱਕ ਆਹ ਉੱਪਰੋਂ ਹਲੇ ਥੋੜਾ ਜਿਹਾ ਨੰਗ ਧੜੰਗਾ ਜਿਹਾ ਦਿਖਦਾ। ਕਰਦੇ ਆ ਇਲਾਜ ਇਹਦਾ। ਭਾਊ ਸਿੰਘ ਹਰਾ ਵੱਢ ਰਿਹਾ, ਤੁਹਾਨੂੰ ਦਿਖਣਾ ਨਹੀਂ ਇੱਥੋਂ, ਉਹ ਥੋੜਾ ਜਿਹਾ ਸਿਰ ਦਿਖਦਾ। ਹੁਣ ਆਪਾਂ ਚੱਲੇ ਆਂ ਵੀ ਬਲਬ ਲੈਣ, ਕਿਉਂਕਿ ਅੱਜ ਬਲਬ ਫਿੱਟ ਕਰਾਂਗੇ ਉੱਪਰ। ਤਾਰ ਤੂਰ ਦਾ ਹੋ ਗਿਆ ਇੰਤਜ਼ਾਮ ਤੇ ਅੱਜ ਆਪਾਂ ਨੇ ਨਵੇੜਨਾ ਸਾਰਾ ਉੱਪਰ, ਠੀਕ ਹੈ, ਜਿੰਨਾ ਹੋ ਸਕੇ। ਕਾਗਜ਼ ਕੂਗਜ਼ ਪਾਉਣਾ ਹੈ, ਆ ਕੇ ਫਿਰ ਦਿਖਾਉਣਾ ਤੁਹਾਨੂੰ, ਠੀਕ ਹੈ। ਤਾਰ, ਹੋਲਡਰ, ਬਲਬ ਤੇ ਕੈਂਚੀ। ਕੈਂਚੀ ਉਹ ਵੱਢਣੇ ਨੂੰ ਆਪਣੇ, ਸਾਲਾ ਬਲਬ ਗਿਰ ਗਿਆ ਦਾ, ਜਿਹੜਾ ਆਪਾਂ ਨੇ ਕਾਗਜ਼ ਪਾਉਣਾ ਹੈ, ਠੀਕ ਹੈ। ਜਾ ਕੇ ਕਰਦੇ ਹਾਂ ਇੰਤਜ਼ਾਮ, ਲਾਈਏ ਬਲਬ, ਅੱਜ ਨਿਬੇੜੀਏ ਯਾਰ ਕੰਮ ਪਰੇ, ਬਹੁਤ ਟਾਈਮ ਹੋ ਗਿਆ। ਬਾਹਰ ਇੰਨਾ ਚਾਨਣਾ, ਅੰਦਰ ਹਨੇਰਾ ਥਾ। ਓਕੇ ਆ ਬਾਈ ਰਿਪੋਰਟ, ਤਾਰ ਲਾਤੀ। ਤੇ ਇੱਕ ਤਾਂ ਯਾਰ ਠੰਡ ਨੇ ਇੰਨਾ ਬੁਰਾ ਹਾਲ ਕਰਿਆ ਹੈ ਨਾ, ਸੀਂਢ ਆ ਰਿਹਾ ਸੀਂਢ। ਉਹ ਲੱਗ ਗਿਆ ਬੱਲਬ, ਉਹ ਲੱਗ ਗਿਆ, ਮੱਚ ਗਿਆ। ਓਕੇ ਆ ਰਿਪੋਰਟ, ਕਾਗਜ਼ ਲਿਆਂਦਾ, ਕੱਟਦੇ ਇਹਨੂੰ। ਕੈਂਚੀ ਭਾਊ ਕਿੱਥੇ ਆ? ਉਹ ਪਈ ਆ ਉੱਧਰ। ਇਹਨੂੰ ਮਿਣ ਕੇ ਵੱਢ ਲਾਂਗੇ, ਹੈ ਨਾ ਵੀਰੇ? ਛੱਤ ਦਾ ਕੰਮ ਲੱਗੇ ਹੋਏ ਆ ਬਈ ਕਰਨ, ਤੇ ਛੱਤ ਤੇ ਅੱਜ ਪੈ ਜਾਊਗਾ ਕਾਗਜ਼, ਕੱਲ੍ਹ ਨੂੰ ਮਿੱਟੀ ਪਾ ਦਾਂਗੇ। ਦੇਖੋ ਤਾਂ ਬੱਲਬ ਲਾਤਾ ਬਈ, ਆਹ ਬੜਾ ਰਿਸਕ ਵਾਲਾ ਕੰਮ ਹੈ। ਦੇਖੋ ਕਿੱਥੇ ਖੜਾ ਵੀਰਾ, ਲੈ ਦੇਖੋ ਥੱਲੇ ਡੂੰਘਾ ਕਿੰਨਾ, ਲੈ ਆਹ ਦੇਖ ਲਓ, ਬਹੁਤ ਰਿਸਕ ਵਾਲਾ ਕੰਮ ਹੈ, ਥੱਲੇ ਇੰਨਾ ਡੂੰਘਾ ਹੈ।
ਵੀਰਾ ਵੀ ਫਿਰ ਰਿਹਾ। ਚਲੋ ਦੇਖਦੇ ਆਂ, ਬਸ ਅੱਖਾਂ ਮੀਚ ਕੇ। ਮੈਨੂੰ ਤਾਂ ਡਰ ਲੱਗਦਾ, ਪਹਿਲਾਂ ਮੈਂ ਫੱਟਾ ਫੜੀ ਖੜਾ ਤਾ, ਮੈਨੂੰ ਤਾਂ ਡਰ ਲੱਗਣ ਲੱਗ ਗਿਆ ਥੱਲੇ ਨੂੰ ਦੇਖ ਕੇ। ਠੀਕ ਆ, ਠੀਕ ਆ, ਠੀਕ ਆ ਬਾਈ। ਅਸੀਂ ਸੋਚਿਆ ਨਾ ਪਰਾਲੀ ਦਾ ਟੋਕਾ ਕਰਕੇ ਇੱਕ ਟੋਕਰਾ ਉਹ ਬਚੀਆਂ ਬੁਚੀਆਂ ਥੱਲੇ ਸਾਰੇ ਖੁੱਡੇ 'ਚ ਵਿਛਾ ਦਈਏ, ਠੰਡ ਤੋਂ ਬਚੇ ਰਹਿਣਗੇ। ਮਿਸਤਰੀ ਸਾਹਿਬ ਚੜ੍ਹ ਗਏ ਖੁੱਡੇ ਤੇ, ਖੁੱਡਿਆਂ ਤੇ, ਸੌਰੀ, ਖੁੱਡੇ ਨਹੀਂ ਕਹਿ ਸਕਦੇ ਹੁਣ, ਖੁੱਡਿਆਂ ਤੇ। ਆਹ ਦੇਖੋ, ਛੱਤ ਦਾ ਬਸ ਕੰਮ ਹੋ ਜਾਊਗਾ ਓਕੇ, ਆਹ ਪੈ ਜਾਊਗਾ ਕਾਗਜ਼। ਦੇਖੋ ਤਾਂ ਠੀਕ ਆ, ਓਕੇ ਆ ਰਿਪੋਰਟ। ਸਾਲਾ ਚਾਹ ਪੁੱਛੀ ਦੀ ਆ ਸਿਆਲ ਚ ਆ ਕੇ, ਹੈਂ?
ਪਾਣੀ ਵੱਧ ਪੀਂਦਾ ਏ।
ਬਰਫ ਵਾਲਾ ਪਾਣੀ ਲਿਆ ਦੇ ਇਹਨੂੰ।
ਟੈਂਕੀ ਵਾਲਾ।
ਹਾਂ, ਟੈਂਕੀ ਵਾਲੇ ਪਾਣੀ 'ਚ ਬਰਫ ਪਾ ਕੇ ਲਿਆ ਦੇ।
ਉਹ ਠੰਡਾ ਲਿਆਵਾਂ?
ਹੈਂ? ਉਹ ਲਿਮਕਾ ਚਾਹੀਦਾ ਤਾਰੂ ਕਾ ਕੋਕਾ ਕੋਲਾ?
ਨਾ ਜੀ ਨਾ, ਕੋਈ ਇਹਨਾਂ 'ਚ ਕੁਛ ਨਹੀਂ ਚਾਹੀਦਾ।
ਪਾਊ।
ਲੈ ਕੋਟ ਪਾ ਲਾ।
ਆ ਲੈ, ਆ ਲੈ ਓਏ। ਤੈਨੂੰ ਦਈਏ ਖੁੱਲ ਜਾ ਸਿਮ ਸਿਮ।
ਹਵਾ ਲਾ ਦੇ ਫੁੱਦੂ, ਵੱਧ ਹਵਾ ਲੱਗੂ ਇੱਥੇ।
ਆਏ ਦੇਖ ਲਾ, ਦਮਛਿੱਕੜ ਪੈ ਜੂ। ਹੈ ਬਾਊ? ਓਏ, ਅੱਜ ਫੇਰ ਨਹੀਂ ਨਹਾਉਣਾ? ਆ ਖਾ ਜੋ ਖਰਸ ਲੱਗ ਗਈ ਉਹ ਸਾਲਿਆ।
ਤਾਂ ਹੁਣ ਪਰਾਲੀ ਟੋਕਾ ਹੀ ਕਰਕੇ ਆਇਆ।
ਖਰਸ ਲੱਗ ਗਈ, ਉਹ ਡੇਲੀ ਗਿਰ ਗਈ ਥੱਲੇ।
ਕਿਹੜੀ ਆ? ਦੋ ਦਿਨ ਨੇ।
ਕਿਆ ਕਹਿਣਾ ਪਾਊ ਤੂੰ ਓਏ?
ਚਿੱਤੜ ਇੱਧਰ ਨੂੰ ਕਰ।
ਚਿੱਤੜ ਇੱਧਰ ਨੂੰ ਕਰ ਦੇ ਕਹਿੰਦਾ ਹੈ।
ਪੈਂਟ ਚੱਕ ਲੈ ਪਹਿਲਾਂ।
ਪੈਂਟ ਸਾਲਿਆ ਨਹੀਂ ਗਿਰਦੀ ਪੈਂਟ। ਸਾਲਾ ਉਹਨੂੰ ਹੋਰੇ ਕੰਮ ਪੁੱਠੇ ਗਈ ਆ।
ਆਇਆ, ਆਇਆ।
ਚੋਦਾ ਮੈਨੂੰ ਪਤਾ ਨਹੀਂ ਲੱਗਦਾ ਥੱਲੇ।
ਆਇਆ, ਆਇਆ, ਹੁਣ ਦੱਸ।
ਕੋਈ ਚੱਕਰ ਨਹੀਂ, ਥੱਲੇ ਢੋਲ ਹੈਗਾ।
ਢੋਲ ਤੇ ਪੈਰ ਰੱਖਣ ਦੇ, ਪਰੇ ਜਾ।
ਪਾਊ ਨੇ ਮਸਲਾ ਉਲਝਾਤਾ ਤਾ।
ਮੈਂ ਤਾਂ ਹੀ ਕਹਿੰਦਾ ਵੀ ਨਹੀਂ ਖਿਆਲ ਰੱਖੋ।
ਹਾਂ, ਉੱਪਰਲਾ ਹੋ ਗਿਆ ਕਲੀਅਰ ਵੀਰੇ। ਆਹ ਕੱਲ੍ਹ ਨੂੰ ਕਰਾਂਗੇ ਫਿਰ ਮੂਹਰੇ ਵਾਲਾ। ਤੁਹਾਨੂੰ ਦਿਖਾ ਦੇਵਾਂ ਮੈਂ ਇੱਕ ਮਿੰਟ। ਜਿਹੜਾ ਮੂਹਰੇ ਹੁਣ ਤਾਜ਼ੇ ਗੇੜ ਲਾਏ ਨੇ ਨਾ ਦੋ, ਆਹ ਦੇਖੋ, ਉੱਥੇ ਨੂੰ ਆਹ ਸੀਮੈਂਟ ਜਿਹਾ ਚੋਇਆ, ਆਹ ਦੇ। ਕੋਈ ਚੱਕਰ ਨਹੀਂ, ਇਹ ਕੱਲ੍ਹ ਨੂੰ ਕਰਾਂਗੇ। ਕਾਗਜ਼ ਕੱਟ ਲੈਂਦੇ ਆ। ਹਾਂ ਹਾਂ, ਕੋਈ ਨਾ, ਕਾਗਜ਼ ਕੱਟ ਲਈਏ ਆਪਾਂ। ਗੇਟ ਲੱਗਦਾ ਬਹੁਤ ਐਨ ਸੈੱਟ ਹੈ। ਲੈ, ਇਹ ਲੈ, ਠੀਕ ਹੈ।
ਇੱਕੋ ਆਏ।
ਹੁਣ ਆ ਗਈ ਵਾਰੀ ਕਾਗਜ਼ ਦੀ। ਇੱਕ ਹੈ ਇਹ, ਖੋਲ ਕੇ ਪਤਾ ਲੱਗ ਜੂ। ਇੱਕ ਪਾਸੇ ਨੂੰ 10 ਫੁੱਟ 5 ਇੰਚ, ਇੱਕ ਪਾਸੇ ਨੂੰ 8 ਫੁੱਟ 9 ਇੰਚ ਹੈ ਨਾ। ਬਸ ਠੀਕ ਹੈ।
ਖੋਲ ਲਾ, ਗੱਠ ਨਹੀਂ ਖੁੱਲਦੀ ਯਾਰ ਤੇਤੇ। ਹੈਂ?
ਬਹੁਤ ਮਰੀ ਜਾਣਾ।
ਪੱਕੀਆਂ ਗੱਠਾਂ ਮਾਰੀਆਂ ਹੋਈਆਂ। ਲਓ ਵੀ, ਮਿਲ ਲਿਆ ਕਾਗਜ਼। ਲੈ ਬਾਈ, ਸਿੱਧਾ ਫੜ, ਉਹ ਓਕਣ ਫੜ ਬਾਈ।
ਆਹੋ।
ਆਏਂ, ਆਏਂ ਫੜ, ਆਏਂ।
ਆਏਂ ਫਿਰ ਖੜ ਜਾ, ਖੜ ਜਾ, ਮੈਨੂੰ ਫੜਨ ਦੇ।
ਨਾ, ਨਾ, ਕੱਟ ਤਾਂ ਇੱਧਰ ਹੈ। ਹਾਂ, ਇੱਥੋਂ, ਇੱਥੋਂ, ਹਾਂ, ਆਏਂ, ਆਏਂ।
ਆਹੋ।
ਆਏਂ ਫੜ ਲੈ।
ਖੜ ਜਾ, ਮੈਂ ਫੜ ਲੈਣਾ, ਤੂੰ ਕੈਂਚੀ ਤਾਂ ਪਾ। ਇਹ ਤਾਂ ਐਂ ਭੱਜ ਜਾਣਾ।
ਬਾਈ ਖਿੱਚ ਲਿਆਓ।
ਹਾਂ, ਚੱਲ ਇੱਧਰ ਨੂੰ।
ਸਿੱਧਾ ਆਊ?
ਹਾਂ, ਹਾਂ, ਜਮਾਂ ਸਿੱਧਾ ਆਊ।
ਬਾਈ ਖਿੱਚ ਕੇ ਰੱਖ।
ਹਾਂ, ਹਾਂ, ਪੂਰਾ।
ਖਿੱਚ ਕੇ ਰੱਖੋ।
ਪੂਰਾ ਖਿੱਚ ਕੇ ਰੱਖ ਐਨ।
ਓਕੇ ਰਿਪੋਰਟ। ਲੈ, ਓਕੇ ਆ। ਔਰ ਰੱਖ ਲਾ ਬਾਊ, ਇਹਨੂੰ ਕਰ ਲਾ ਇਕੱਠਾ ਇੱਕਣੇ।
ਇੱਕਣੇ, ਇੱਕਣੇ, ਇੱਕਣੇ ਤੈਅ ਮਾਰ ਲੈ ਜੀ।
ਹਾਂ।
ਇੱਕਣੇ ਬਾਈ।
ਆ ਲੈ ਮਾਮੇ, ਆ ਫੜ ਕੇ ਰੱਖ। ਇਹਨੂੰ ਲਿਆ ਲਾ ਕੇ ਦੇਖੀਏ ਉਹਦੇ ਨਾਲ।
ਆਓ, ਆ ਦੇਖਾ।
ਉੱਪਰ ਵਾਲਾ ਨਿਬੜਿਆ ਬਾਈ ਕੰਮ ਆਪਣਾ, ਤੇ ਹੁਣ ਚੱਲਦੇ ਆਂ ਆਪਾਂ ਦੁੱਧ ਪਾਉਣ। ਪਹਿਲਾਂ ਡਿਊਟੀ ਰਹਿ ਗਈ ਮੇਨ ਆਪਣੀ, ਤੇ ਫੇਰ ਕਬੂਤਰਾਂ ਨੂੰ ਪਰਾਲੀ ਵਿਛਾ ਦਈਏ, ਠੀਕ ਆ ਭਾਊ? ਆ ਬੱਲਬ ਲਾਈਏ ਅੰਦਰ ਵੀ, ਲਾ ਦਈਏ, ਹੈ ਨਾ?
ਲਾ ਦੋ, ਲਾ ਦੋ।
ਆ ਟਾਕੀ ਨੂੰ ਇਹ ਕੱਢ ਕੇ ਲਾ ਦਿੰਨੇ ਆ, ਜਿੰਨਾ ਕੁ ਹੋਊ ਚੱਲ ਓਨਾ ਕੁ ਸਹੀ।
ਹਾਂ, ਜਿੰਨਾ ਕੁ ਪੂਰਾ ਨਾ ਫਾਇਦੇ, ਬੱਲਬ ਤਾਰ ਨਹੀਂ ਜਾਣੀ ਵੀਰੇ ਇਹਦੀ।
ਚਲੀ ਜਾਣੀ।
ਉੱਥੇ ਤੱਕ ਨਹੀਂ ਹੈਗੀ।
ਹਾਂ।
ਇੱਥੇ ਕੁ ਤੱਕ ਹੈ ਬਸ।
ਥੋੜੀ ਆ।
ਥੋੜੀ ਜਿਹੀ ਆਬਾਦੀ ਆ, ਦੇਖੋ।
ਦੇਖ, ਖਿੱਚ ਕੇ ਦੇਖ।
ਬਸ ਮੈਂ ਦੇਖੀ ਆ ਨਾ ਜੀ ਖਿੱਚ ਕੇ।
ਖਿੱਚ, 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 ਖਿੱਚ।
ਬਸ ਇਦੋਂ ਵੱਧ ਨਹੀਂ।
ਨਹੀਂ।
ਨਾ, ਫਿਰ ਤਾਂ ਉਧਰੋਂ ਨਿਕਲ ਜਾਣਾ ਪਲੱਗ।
ਹਾਂ, ਚੱਲ, ਇਹ ਚ ਆਜੂ।
ਉਰਲੇ ਚ ਆ ਜੂਗੀ।
ਲਾਏ ਦਾ ਕੋਈ ਫਾਇਦਾ ਹੈ ਫਿਰ? ਉਰਲੇ ਤੇਰੀ।
ਰਹਿਣ ਦੋ, ਰਹਿਣ ਦੋ। ਦੇਖਿਓ।
ਬਸ ਇਹਨੂੰ ਬੰਦੇ ਕਰ ਦਈਏ ਹੁਣ।
ਬੰਦੇ ਕਰ ਦਿਓ ਜੀ।
ਨਾ ਸਾਲਾ ਚੱਲੀ ਜਾਣ ਦੇ। ਚਲੋ ਫਿਰ ਚੱਲੀਏ। ਚੱਲ ਵੀ ਮਾਮੇ ਉੱਠ।
ਆ ਫੀਤਾ ਅੱਖ ਤੇ ਪਾਓ।
ਹਾਂ, ਫੀਤਾ ਚੱਕ ਲੈ ਵੀਰੇ, ਇਹਦੇ ਜਾਮ ਜਿਹੇ ਹੀ ਹੋ ਜਾਣੇ ਨੇ। ਦੁੱਧ ਪਾਉਣ ਤੋਂ ਪਹਿਲਾਂ ਬਾਈ ਆਹ ਕਬੂਤਰ ਬੰਦ ਕਰ ਦਈਏ, ਕਬੂਤਰੀ ਬੈਠੀ ਹੈ ਥੱਲੇ। ਕਬੂਤਰ ਤਾਂ ਬੱਚਿਆਂ ਦੇ ਬੈਠਾ, ਦਾਣਾ ਪਾਣੀ ਇਹਦਾ ਓਕੇ ਆ। ਚਲੋ ਬਈ, ਚੱਲ ਉੱਪਰ। ਕਿੱਥੇ ਠੰਡ 'ਚ ਬੈਠੀ ਐ ਤੂੰ? ਉਹ ਆ ਜਾ, ਚੱਲ। ਦੂਜਿਆਂ ਨੂੰ ਆ ਕੇ ਮੈਂ ਦਾਣੇ ਪਾਉਣਾ ਫਿਰ। ਉਹ ਲੱਗਦਾ ਹੀ ਬਹੁਤ ਔਖੀ ਆ ਇਹ। ਓਕੇ ਆ, ਚੱਲ। ਆਪਾਂ ਚੱਲੇ ਬਾਈ ਡਿਊਟੀ ਤੇ। ਡਿਊਟੀਆਂ ਦੋ, ਇੱਕ ਦੁੱਧ ਦੀ, ਇੱਕ ਭਾਊ ਵਾਲਾ ਰਾਸ਼ਨ ਪਾਣੀ। ਠੀਕ ਹੈ, ਚੱਲਦੇ ਆਂ, ਚਲੋ ਮਿਲਦੇ ਆਂ ਅੱਗੇ ਜਾ ਕੇ। ਗਿਆ ਬਾਈ ਭਾਊ ਠੇਕੇ ਤੇ ਨੂੰ, ਮੈਂ ਖੜ ਗਿਆ ਦੂਰ ਥੋੜਾ ਜਿਹਾ, ਕਿਉਂਕਿ ਮੈਨੂੰ ਬਗਾਰਾਂ ਬਹੁਤ ਪੈ ਜਾਂਦੀਆਂ। ਸੁੱਕ ਲਿਆਂਦੀ ਬਾਈ, ਸੁੱਕ ਵਿਛਾਈਏ ਪਹਿਲਾਂ ਤਾਂ ਅੰਦਰ। ਹਾਂ, ਇੱਥੇ ਅੰਦਰ ਕਰ ਲਾ, ਆਹ ਗੇਟ ਲਾ ਦਿੰਦਾ ਮੈਂ। ਇੱਕ ਮਿੰਟ ਭਾਊ, ਇਹਨਾਂ ਨੂੰ ਦੇਖ ਤਾਂ ਖੋਲ ਤਾਂ, ਖੋਲ ਲਾ ਬਾਹਰ ਨੂੰ।
ਖੜ ਜਾ, ਖਿੰਡ ਜਾਣਾ। ਸਾਲੇ ਬਾਹਰ ਨੂੰ ਐਂ ਭੱਜਦੇ ਨੇ ਕਬੂਤਰ। ਬਚਾ ਹੀ ਹੋਊ ਪਹਿਲਾਂ। ਹਾਂ, ਇਹ ਸਾਲਾ ਮਰਿਆ ਜਿਹਾ। ਚੱਲ ਚੱਲ ਪਾਊ, ਪਹਿਲਾਂ ਐਂ ਕਰ ਅੜੀ, ਦਾਣੇ ਲੈ ਕੇ ਆਓ। ਕਣਕ ਨਹੀਂ ਧੋਤੀ ਪਈ ਉਹ?
ਹਾਂ।
ਉਹ ਪਰਦੇ 'ਚ, ਉਹ ਚ ਆ ਹਰਾ ਜਿਹਾ ਨਹੀਂ ਪਿਆ ਇੱਥੇ ਡਸਟਬਿਨ 'ਚ, ਉਹ ਭਰ ਲਿਆ। ਆਹ ਦੇ, ਆਹ ਦੇ ਮੂਹਰੇ ਪਿਆ, ਇਹ ਭਰ ਲਿਆ। ਆ ਢੱਕਣ ਜੇ ਉੱਪਰ ਰੱਖੀਂ, ਇਹਦੇ ਨਾਲੇ ਪਾਉਣੇ ਨੇ। ਚਲੋ ਅੰਦਰ, ਚਲੋ, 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 ਚਲੋ। ਉਹ ਸਾਲੇ ਉਹ ਅੰਦਰ ਦਾਣੇ ਪਾਤੇ ਮੈਂ, ਇੱਥੇ ਠੰਡ 'ਚ ਮਰਨਾ ਹੈ ਤੁਸੀਂ। ਚਲੋ, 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 ਖੁੱਡੇ, ਖੁੱਡੇ। ਚਲੋ, ਚਲੋ, ਚਲੋ। ਉਹ ਚੱਲ, ਉਹ ਦੇ, ਖਾਓ। ਚਲੋ, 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 ਚਲੋ। ਦੇਖ ਸਾਲੇ ਕੀ ਲੱਛਣ ਕਰਦੇ। ਚੱਲ ਅੰਦਰ। ਚੱਲ ਓਏ, ਖਾ ਅੰਦਰ ਦਾਣੇ। ਦੇਖੋ ਤਾਂ ਬਈ, ਸੁੱਕ ਵਿਛਾਤੀ ਬਿਲਕੁਲ ਬੱਚਿਆਂ ਥੱਲੇ ਵੀ। ਇੱਧਰ ਵੀ ਸਾਰੀਆਂ ਟੋਕਰੀਆਂ 'ਚ, ਉਹ ਬੱਚਿਆਂ ਥੱਲੇ ਵੀ। ਸਾਫ਼ ਹੈ ਯਾਰ, ਕੋਈ ਨਾ, 15 ਦਿਨ ਬਾਅਦ ਕਰ ਦਾਂਗੇ ਸਾਫ਼, ਕਿਧਰੇ ਨਹੀਂ ਕੁਛ ਹੁੰਦਾ। ਠੀਕ ਹੈ, ਸੁੱਕ ਵਿਛਾਤੀ ਖੁੱਡੇ 'ਚ ਪੂਰੀ ਐਨ। ਤੇ ਚਲੋ ਵੀ, ਕੰਮ ਹੋ ਗਿਆ ਆਪਣਾ ਖਤਮ। ਮਿਲਾਂਗੇ ਅਗਲੇ ਵਲੌਗ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਸ਼ੇਅਰ ਜ਼ਰੂਰ ਮੇਰਾ ਵੀਰ ਕਰ ਦਿਆ ਕਰੋ। ਤੇ ਬੱਚੇ ਚੁਗ ਰਹੇ ਨੇ ਬਸ ਸਾਰੇ ਕੈਮੋ ਕੈਮ ਨੇ, ਇੱਕੋ ਹੀ ਰੱਤਾ ਬੱਚਾ ਹੀ ਥੋੜਾ ਜਿਹਾ ਢਿੱਲਾ ਹੈ, ਬਾਕੀ ਤਾਂ ਸਾਰੇ ਓਕੇ ਨੇ। ਬੈਠ ਗਏ ਅੱਧੇ, ਉੱਪਰ ਬੈਠਣ ਲੱਗ ਗਏ। ਚਲੋ ਬਈ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਮਿਲਦੇ ਹਾਂ ਅਗਲੇ ਵਲੌਗ 'ਚ।